ਐਸਾ ਨਹੀਂ ਆਉਂਦੇ ਵੀਰੇ, ਤੂੰ ਜੀ ਸ਼ੌਂਕ ਪੂਰਾ ਕਰ ਲੈ ਯਾਰ।
ਐ ਕੋ ਉਂਜੀ ਉਂਜੀ ਕਿਵੇਂ ਉਂਜੀ
ਸ਼ੌਂਕ ਪੂਰਾ ਕਰਨ ਨੂੰ ਬੁਲਟ ਹੈ ਯਾਰ,
ਬਾਈ ਯਾਰ ਸੁਣ ਯਾਰ ਗੱਲ ਸੁਣ
ਉਂਜੀ ਉਂਜੀ ਕਿਵੇਂ?
ਸ਼ੌਂਕ ਪੂਰਾ ਕਰਨ ਨੂੰ ਬੁਲਟ ਹੈ।
ਨਾ ਨਾ ਹਟ ਜਾ, ਉਂਜੀ ਕਿਵੇਂ
ਬਾਈ, ਇੱਕ
ਅੱਲਾ ਨਹੀਂ
ਉਂਜੀ ਕਿਵੇਂ
ਗੱਲ ਹੁਣ ਆ ਜਵੀ ਲੈ ਕੇ ਖੜੇ ਨੇ ਬੰਦੇ ਟੈਂਪੂ ਤੇ, ਜਾ ਕੇ ਪੁੱਛ ਲੈ ਜੇ ਇੱਕ ਪੰਜੀ ਦਾ ਵੀ ਝੂਠ ਨਿਕਲ ਜੇ ਬਾਈ।
ਉਂਜੀ ਕਿਵੇਂ? ਉਂਜੀ ਕੌਣ ਕਹਿੰਦੇ ਨੇ ਉਂਜੀ?
ਉਹ ਚਾਚਾ ਜਿੰਨੇ ਦੀ ਲਈ ਆ ਉਹਨੇ ਦੀ ਕਰ ਪਰੇ ਯਾਰ,
ਨਹੀਂ ਗੱਲ ਐ, ਠੀਕ ਆ ਨਾ?
ਆ ਫੜ ਯਾਰ, ਕਿਉਂ ਬਾਈ ਕਰ ਦਈਏ?
ਜਿੰਨੇ ਦੀ ਲਈ ਆ ਉਹਨੇ ਤਾਂ ਕਰ।
ਜੋ ਬਾਈ ਇਹ ਲਈਆਂ ਨੇ, ਮੈਨੇ ਖਰੀਦੀਆਂ ਨੇ, ਲੈ ਬੋਲ
ਆ ਫੜ ਯਾਰ, ਕਰ ਦਈਏ। ਉਹ ਯਾਰ ਇਹ ਕੋਈ ਮਨੂੰ ਦੇਖੀ ਯਾਰ, ਕਹੋ ਵੀ ਅੱਜ ਤਾਂ ਭਾਈ ਆਹ ਬੋਕਰਾ ਬੋਲੀ ਜਾਂਦੇ ਤੇ
ਯਾਰ। ਉਹਦਾ ਅੰਜ ਬੁਰਕ ਹੈਗਾ ਇਹਦਾ ਸੌਂ ਜੇ ਫੰਡਰ ਹੋਵੇ ਦੁੱਗਣਾ ਫਾਇਦਾ ਬਾਈ, ਤਸੱਲੀ ਨਾਲ ਲਵਾ ਦਵਾ ਜਿਹੋ ਜਿਹੇ ਨੂੰ ਮਰਜੀ ਫੜਾ ਤਾਂ ਮੇਰੇ ਤੈਨੂੰ।
ਉਹ ਤਾਂ ਤੂੰ ਮੇਰਾ ਸੌ ਰੁਪਇਆ ਫੜਾ, ਕਿੱਥੇ ਹੈਗਾ?
ਤੁਹਾਨੂੰ ਦੇ
ਦੁਬਾਰੇ ਕੱਢ ਇਹਨੂੰ।
ਆਏ ਪੱਠ ਵੀ ਸੁਨੱਖੀ ਹੈਗੀ ਮਹਾਰਾਜ।
ਲੈ ਫੜ ਯਾਰ, ਉਹ ਪਾ ਦੇ, ਆ ਫੜ, ਪਾ ਦਈਏ ਬਾਈ ਸਾਹਿਬ ਜੀ ਨਾ ਕਿੰਨੇ ਵੀ ਪਾ ਦਈਏ।
ਬੋਲ
ਜੈ ਜੈ ਆਪ ਹੀ ਰੱਖੇਗਾ।
ਲੈ ਫੜ ਯਾਰ, ਕਾਪੀ ਵੀ ਪਾ ਦੇ ਉਹ ਵਿਚਾਰੇ ਨੂੰ ਯਾਰ। ਲੈ, ਦੇਖੀ
ਭੱਜੂ ਇਹਦਾ ਛੱਡ ਕੇ ਮੇਰਾ ਹਾਲਾ ਅੱਜ ਅੱਜ ਇਹਦੇ ਕੱਪੜੇ ਪਾਟ ਗਿਆ ਥੱਲੇ ਇਹਦੇ।
ਕਾਟੂ ਥੋੜਾ ਵੀ ਮਹਾਰਾਜ, ਪੱਠ ਤਾਂ ਦੇਖ ਯਾਰ ਕਮਾਲ ਚਾਚਾ ਦੇਖ।
ਓਏ ਇਹਨੂੰ ਆ ਕਰ, ਇਹਨੂੰ ਮਾਰ ਦਈਏ,
ਫਿਰ ਫਿਰ ਮੈਨੂੰ ਮਾਰ ਦੇਗਾ, ਮੇਰੀ ਵੀ ਖਰੀਦੀ ਹੋਈ ਹੈਗੀ,
ਇਹਨੂੰ ਇਹਨੂੰ ਫਾ ਦੇ ਦਈਏ ਇਹਨੂੰ।
ਮੇਰੀ ਵੀ ਖਰੀਦੀ ਹੋਈ ਹੈ ਮਹਾਰਾਜ।
ਹਾਂਜੀ ਬਾਬੇ ਮਿਲ ਕੇ ਜਾਇਓ। ਉਹ ਯਾਰ ਫਿਰ ਪਾ ਦਿਓ ਵਿਚਾਰੇ ਜੀ।
ਨਹੀਂ ਚਾਚਾ ਬਣਨੀ ਉਹ ਨਹੀਂ ਮਹਾਰਾਜ,
ਉਹ ਯਾਰ ਇੱਕ ਤਾਂ ਬੜੇ ਟੁੱਟੇ ਮੂੰਹ ਆਇਆ ਤਾਂ ਕਦੇ ਬਣ ਜੂ।
ਦੇ ਦੇ ਯਾਰ, ਦੇ ਦੇ ਕੋਈ ਨਾ।
ਇੱਥੇ ਕਿੱਥੇ ਬਣੂਗੀ? ਕਿੱਥੇ ਦਸ ਹਜ਼ਾਰ, ਕਿੱਥੇ ਸਤਾਰਾਂ ਹਜ਼ਾਰ।
ਲੈ ਗਿਆਰਾਂ ਲੈ ਲੈ, ਉਹਨੂੰ ਤੋਂ ਤੂੰ ਥੱਲੇ ਆ ਬੱਕਰੇ ਨੂੰ।
ਸਦੀਕ ਵਿੱਚ ਵੜ ਯਾਰ, ਸਦੀਕ ਉਹ ਸਦੀਕ ਵਿੱਚ ਵੜ ਯਾਰ,
ਹੁਣ ਤਾਂ ਜਾ ਥੱਲੇ
ਉਹ ਬੱਚ- ਬੱਚੇ ਕਿਵੇਂ ਬਣਾ ਆ ਆ ਨੀਵਾਂ ਕਾ ਯਾਰ ਇਹਨੂੰ,
ਵਿੱਚ ਵੜ, ਥਾਪੀ ਲਾ
ਮੈਂ ਕਰਦਾ ਨਹੀਂ ਮੈਂ ਚਾਚੇ ਯਾਰ ਗੱਲ ਆ ਕੋਈ ਮੈਂ
ਚੱਲ
ਉਹ ਛੱਡਣਾ ਨਹੀਂ,
ਐ ਵੀਰੇ ਫੰਡਰ ਪਸ਼ੂ ਲਏਗਾ ਤੈਨੂੰ ਫਾਇਦਾ ਹੋਊਗਾ ਉਹਦਾ। ਜਿਹੋ ਜਿਹੇ ਮਰਜੀ ਬੱਕਰੇ ਤੋਂ ਭਰਾ ਡੱਬੇ ਤੋਂ ਭਰਾ ਕਾਲੇ ਤੋਂ ਭਰਾ।
ਰੱਖ ਲੈ ਪੈਰ।
ਫੜ ਜਾ, ਲੱਤ ਚੱਕ ਲੈ ਯਾਰ, ਲੈ ਜਾ
ਵਾਹ ਵਾਹ,
ਉਹ ਖੜ ਜਾ ਯਾਰ।
ਤੂੰ ਚੱਕ ਕੇ ਧੱਕਾ ਮਾਰਿਆ ਉਹ ਨਾ ਉਹ
ਚਾਚਾ ਯਾਰ, ਦੇ ਲੈ ਤੈਨੂੰ ਗਲਤ ਬੋਲਦਾ।
ਹਾਂ ਬਾਈ, ਉਹ ਕਿਹੜੀ ਆ ਯਾਰ ਉਹ?
ਪੰਜਾਹ ਪੱਠ ਵੀ ਸਿੰਘਾ ਸੁੰਗਾ ਦੀ ਅੱਖ ਉੱਖ ਦੀ ਪੱਠ ਤਾਂ ਦੇਖ ਯਾਰ ਚਾਚਾ ਵਿਰਲਾ ਵਾ।
ਉਹ ਯਾਰ ਇਹ ਗਾਹਾਂ ਛੱਠਾ ਹੈ, ਇਹਦਾ ਛੱਠਾ ਲਾਉਂਦਾ ਯਾਰ,
ਛੇ ਕਿਉਂ ਸੱਠ ਆ ਗਈ ਹੈਗਾ, ਨਿੱਕੀ ਜੀ ਮੇਮਣੀ ਤੋਂ ਬਾਰਾਂ ਹਜ਼ਾਰ ਦੀ ਮਿਲਦੀ ਹੈ ਨਿੱਕੀ ਜੀ ਮੇਮਣੀ।
ਇਹ ਛੱਠਾ ਲਾਊਗਾ। ਹਾਂ ਯਾਰ, ਜੇ ਬਣ ਗਈ
ਛੇ ਦੰਦ ਦੀ ਹੋਊਗੀ ਵੀਰੇ, ਦੇਖੀ ਛੇ ਆ ਕਿੰਨੀ ਹੈ?
ਸਾਨੂੰ ਪੱਟ ਗਈ ਯਾਰ।
ਲੈ ਛਿੱਗੀ ਆ ਵੀ ਬਈ,
ਕਿਉਂ ਬਾਈ ਲੈ ਲਈਏ?
ਛਿੱਗੀ ਆ ਜੇ।
ਹੈਂ ਲੈ ਵੀ ਜਿਹੇ
ਕਰ ਜਾ ਜਾ।
ਜਾਇਜ਼ ਗੱਲ ਕਰ ਚਾਚਾ,
ਜਿਹੇ ਪੈਸੇ ਦੀ ਬੱਕਰੀ ਉਹ ਲਾ ਲਾ ਯਾਰ।
ਤੇ ਨਹੀਂ ਬੋਲਣਾ ਬਸ।
ਆ ਫੜ ਜਾ, ਮੈਂ ਮੋੜੀ ਨਾ ਹੁਣ ਯਾਰ।
ਬੋਲ ਲੈ,
ਨਹੀਂ ਗਾਹਾਂ ਮੇਰੀ ਭਕਾਈ ਕਰਾਊਗਾ ਕਾਹਨੂੰ? ਇੱਕ ਬੱਕਰੀ ਇਹਨੇ ਹੋਰ ਲੈਣੀ ਐ ਤੇ ਨੱਠੀ ਲਗਾਈ ਹੋ ਜੂ, ਇਕੱਠੀ ਜਾਣੀ ਆ,
ਬੋਲ ਬੋਲ ਬੋਲ
ਹੋਰ ਇੱਥੋਂ ਆ ਨਿਕਲਦਾ
ਬੋਲ ਜੀ।
ਨਿਕਲਦਾ ਹੋਇਆ ਪੂਰੇ ਬਾਰਾਂ ਹਜ਼ਾਰ ਦੀ ਬੱਕਰੀ ਰੱਖ ਲੈ ਯਾਰ।
ਨਹੀਂ ਚਾਚਾ ਬਣਨੀ
ਉਹ ਯਾਰ ਇਹਨੇ ਕਿੰਨੀ ਝਾਕ
ਉਹ
ਥਾਪੀ ਬਾਹਰ, ਥਾਪੀ
ਲਾ,
ਇਹਨੇ ਕਹੀਂ ਝਾਕ ਲਿਆ ਪੱਠ ਗਈ ਤਾਂ ਹੀ ਦਾ ਮੁੱਲ ਮੰਗੇ।
ਭਜਾ ਲਿਆ, ਥਾਪੀ ਬਾਹਰ ਭਜਾ ਇਹਨੂੰ, ਭਜਾ ਇਹਨੂੰ, ਕੁਛ ਨਹੀਂ ਹੁੰਦਾ, ਦੇਖੀ
ਲੈ ਫੜ, ਲੈ ਫੜ।
ਕੀ ਕਹਿੰਦਾ ਤੂੰ?
ਜਾਊ।
ਕਿੰਨਾ ਕਹਿੰਦਾ?
ਸੋਲਾਂ ਹਜ਼ਾਰ ਤੈਨੂੰ ਮੰਗਿਆ ਹੈ ਕੀ ਹੁਣ ਤੇਰੇ ਤੋਂ ਮੰਗਿਆ ਸਤਾਰਾਂ ਸੋਲਾਂ ਦੀ ਕਹਿੰਦੀ ਸੀ ਜਾਂ ਸਾਢੇ ਪੰਦਰਾਂ ਦੀ ਪਾ ਲਾ। ਉਹ ਮੈਂ ਉਰੇ ਖਰੀਦੀਆਂ ਨੇ, ਸਾਰੇ ਬੰਦਿਆਂ ਦੇ ਸਾਹਮਣੇ ਖਰੀਦੀਆਂ ਨੇ ਦੋ ਬੱਕਰੀਆਂ ਬਈ।
ਉਹ ਇੱਕ ਮਿੰਟ ਖੜੇ ਯਾਰ, ਖੜੇ ਯਾਰ, ਮੈਨੂੰ ਨੀ ਪਤਾ ਤੇਰੀ ਜਦ
ਫੇਰ ਕੋਈ ਲੋਕਾ ਯਾਰ ਨਿੰਮੇ ਹੈ ਇਕੱਠੀਆਂ ਲਈਆਂ ਨੇ ਮੇਰੇ ਤਿੰਨ ਚਾਰ ਬੱਕਰੀਆਂ।
ਇਕੱਠੀਆਂ ਲਈਆਂ ਨੇ ਇਹਨੇ ਮੇਰੇ ਸਾਹਮਣੇ ਲਈਆਂ।
ਇਹਦੇ ਵਿੱਚ ਪੱਕੀ ਵੀ ਹੈਗੀ ਬੱਕਰੀ ਇੱਕ, ਲੈ ਆ ਜਗ੍ਹਾ ਪੱਕੀ ਫਿਰਦੀ ਯਾਰ, ਦੰਦ ਪੱਟ ਕੇ ਦੇਖਦੇ ਜਮੀ ਜੜੀ ਲਾਈ ਖੜੀ ਹੈ।
ਮੈਨੂੰ ਨੀ ਪਤਾ ਯਾਰ ਤਾਂ ਲਿਖੀ।
ਮੈਂ ਵੀ ਬਾਈ ਯਾਰ ਇਕੱਠੀਆਂ ਖਰੀਦੀਆਂ ਨੇ ਬਾਈ ਯਾਰ। ਹਾਂ
ਹਾਂ ਬਾਈ ਤੂੰ ਦੇਖ ਹੁਣ ਯਾਰ, ਫੇਰ ਅੱਗਾ ਕੰਮ ਨਾ ਯਾਰ
ਠੀਕ ਆ ਨਾ? ਨਿੰਮੇ ਤੁਹਾਡੇ ਕੋਲ ਤਾਂ ਇਹ ਵੀਡੀਓ ਵੀ ਹੋਣੀ ਜੋ ਰੇਡੀਆਂ ਲਈਆਂ ਨੇ ਦੋਨੋਂ ਨੇ।
ਉਹ ਉੱਥੇ ਖੜੀ ਮੈਨੂੰ।
ਫੇਰ
ਮੇਰੇ ਕੰਨ ਫੂਕ ਮਾਰੇ ਮੱਡ ਜੀ।
ਐ ਵੀਰੇ ਤੈਨੂੰ ਪੱਠ ਦੇਣ ਲੱਗ ਰਿਹਾ, ਚੱਲ ਤੇਰੇ ਕੋਲੇ ਬਣਨ ਵਾਲੀ ਹੈਗੀ।
ਹੈਂ ਲੈ ਫੜ ਯਾਰ ਆ ਫੜ ਸਾਢੇ ਤੇਰਾਂ ਆਹ ਦੀ ਸਾਢੇ ਬਾਰਾਂ ਦੀ
ਉਹ ਥਾਪੀ ਮਾਰ ਜਰਾ, ਐ ਕਿੱਥੇ ਭੱਜੂ ਇਹ?
ਤੈਨੂੰ ਦੱਸਾਂ ਚੱਲ ਰਹੀ ਹੈ ਵੀਡੀਓ, ਬਾਈ ਕੋਲੇ ਵੀਡੀਓ ਪਈ ਹੋਣੀ ਹੈ। ਸਾਢੇ ਤੇਰਾਂ ਨੂੰ ਲਈਆਂ ਨੇ ਇਹ ਮੈਨੇ। ਇੱਕ ਪੰਜੀ ਦੀ ਵੀ ਝੂਠ ਨਿਕਲੀ ਏ, ਦੇਣਦਾਰ ਆਂਗਾ, ਇੱਕ ਬੱਕਰੀ ਫ੍ਰੀ ਦੇ ਦੂੰਗਾ। ਸਾਡੇ ਤੇ ਆਹ ਬੰਦਾ ਵੀ ਹਜੇ ਮੂੰਹ ਤੇ ਖੜਿਆਗਾ।
ਬਖਸ਼ ਜੀ।
ਸਲੇਬੀਏ ਤੋਂ ਲਈਆਂ ਨੇ।
ਹਾਂ ਆ ਬਾਈ ਦਾ ਵੀਡੀਓ ਸਾਰੇ ਸਾਰੇ ਸਾਹਮਣੇ ਲਈਆਂ ਨੇ ਮੈਨੇ।
ਕਿਉਂ ਬਈ ਹੁਣ ਤੂੰ ਦੱਸ ਯਾਰ, ਕਿਉਂ ਬਈ ਹੁਣ ਤੂੰ ਦੇਖ ਯਾਰ
ਵੀਰੇ ਤੈਨੂੰ ਪੱਠ ਦੇਣ ਲੱਗ ਰਿਹਾ ਵਿੱਚੋਂ ਛਾਣ ਕੇ, ਚੱਲ ਤੇਰੇ ਕੋਲੇ ਬਣ ਜੂ ਤੁਰਦੀ ਫਿਰ ਮੇਰੀ ਤਾਂ ਚੱਲ ਵੇਚ ਹੀ ਦੇਣੀ ਨੇ ਮੈਂ ਤਾਂ। ਆ ਵੀ ਵਿੱਚ ਹੀ ਆਈ ਆ, ਮੈਨੂੰ ਦੇਖ ਲੈ ਦੰਦ ਕੱਸਣ ਵਾਲੀ ਆ ਵੀ ਵਿੱਚ ਆਈ ਆ, ਆ ਦੇਖ ਇੱਧਰ। ਹੁਣ ਮੈਂ ਤੈਨੂੰ ਆਹ ਨਹੀਂ ਕਹਦੀ ਵੀ ਹਾਂ ਵੀ ਆਹ ਵਿੱਚ ਪਾ ਲਾ ਬਾਈ ਯਾਰ। ਹੈ ਆਹ ਪੱਠ ਹੈਗੀ, ਆ ਵੀ ਵਿੱਚ ਹੀ ਆਈ ਆ ਬਾਈ, ਇਹਨਾਂ ਦੇ ਦੇਖ ਲਾ ਲੈ ਮੈਨੂੰ
ਕਿਹੜੀ ਆਹ ਵੀ ਓਏ ਉਹ ਆਇਆ ਬਾਈ ਪੱਠ ਚੰਗੀ ਯਾਰ, ਜੇ ਬਣ ਗਈ ਪੱਠ ਚੰਗੀ ਬਣ ਜੂ।
ਬਣਨ ਵਾਲੀ ਆ ਵੀਰੇ ਯਾਰ, ਤੈਨੂੰ ਤਾਂ ਹੀ ਉਹੀ ਦਿਖਾ ਦੀ ਮੈਨੇ, ਠੀਕ ਆ ਨਾ।
ਅੱਛਾ ਭਾਵ ਯਾਰ ਇਹ ਖਮਚ
ਆਪਾਂ ਗੱਲ ਪੂਰੀ ਇਹਨੂੰ ਨਿੰਮੇ ਹੁਣ ਸਾਰਿਆਂ ਨੂੰ ਪਤਾ ਹੈਗਾ ਬਾਈ।
ਹੈ ਥੱਲੇ ਬਾਈ ਮੈਂ ਤਾਂ ਕਹਿੰਦਾ ਕਰ ਲੈ ਇਹਨੂੰ
ਦੋ ਸੌ ਰੁਪਿਆ ਪਾ ਯਾਰ, ਪੁੱਛਿਆ ਵੀ ਨਹੀਂ।
ਕਿੰਨੇ ਰੁਪਏ ਤੇਰੇ ਲਾਈ ਸੀ ਪਹਿਲਾਂ ਤਾਂ ਯਾਰ ਦੱਸ?
ਨਾ ਫੜ। ਮੈਂ ਲਾਦਾ ਤੇ ਸਾਢੇ ਬਾਰਾਂ ਹਜ਼ਾਰ
ਤੇਰਾ ਲਾਤਾ ਸੀ।
ਨਾ ਸਾਢੇ ਬਾਰਾਂ ਲਾ ਤੇਰਾਂ ਲਾ ਲੈਬ ਕੱਢ ਲੈ ਜੇ
ਮੈਂ ਥਾਪੀ ਮਾਰ ਇਹਨੂੰ ਕੋਈ ਹੈ ਕਰ, ਮੈਂ ਤੈਨੂੰ ਦੱਸਦਾ ਫਿਰ। ਹਿਸਾਬ ਜਿਹਾ ਕਰੀ ਕਹਾਣੀ ਉੱਥੇ ਨਾ ਲੈ ਕੇ ਇੱਥੇ ਕਿਹੜੇ ਤੂੰ ਇੰਨਾ ਵੀ ਨਾ ਇਹਨੂੰ ਵੀ ਨਾ ਮਾਰਨਾ ਆਪਾਂ, ਇਹਨੂੰ ਨਹੀਂ ਮਾਰਨਾ ਹੈਗਾ।
ਆ ਫੜ ਯਾਰ। ਇਹਨਾਂ ਨੇ ਮਾਰੇ ਵੀ ਲਿਖਾਈ ਲੁਖੀ ਇਹ ਨਹੀਂ ਕਰਦਾ ਇਹ
ਲਿਖਾਈ ਤਾਂ ਆਪੀ ਕਰ ਲਾਂਗੇ ਸਾਰਾ, ਤੂੰ ਤੂੰ ਨਾ ਮਾਰਦੀ ਮੈਂ ਚੱਲ ਚੱਕ।
ਤਾਂ ਦੋ ਸੌ ਹੋਰ ਪਾ ਲਾ ਯਾਰ।
ਕੋਈ ਗੱਲ ਨਹੀਂ ਪਾਈ ਚੱਲ ਤੂੰ। ਸਾਢੇ ਤੇਰਾਂ ਹਜ਼ਾਰ ਦੀ ਲਈ ਹੋਈ ਆ, ਨਫੇ ਵਾਲੀ ਮਿਲੂਗੀ ਵੀਰੇ।
ਲੈ ਲੈ ਇਹਦਾ ਨਫੇ ਨਾ ਕਹਿੰਦਾ ਯਾਰ ਕਿੱਥੇ ਹੁਣ
ਆ ਚੱਲਦੀਆਂ ਲਾਈਵ, ਪਹਿਲਾਂ ਵਾਲੀ ਲਾਈਵ ਵੀ ਦੇਖ ਲਿਓ, ਉਹਦੇ ਵਿੱਚੋਂ ਬਾਈ ਕਹਿ ਕੇ ਨਫਾ ਲੈਣ ਲੱਗ ਰਿਹਾ, ਠੀਕ ਆ ਨਾ, ਜਿਹੜੀ ਗੱਲ ਜਾਇਜ਼ ਆ।
ਮੇਰੇ ਵਾਲੇ ਤੇ ਲਾ ਮੇਰੇ ਵਾਲੇ ਤੇ ਲਾ ਹੈਗਾ।
ਇੱਕ ਪੰਜੀ ਦੀ ਵੀ ਝੂਠ ਨਿਕਲ ਜੇ
ਉਹਦਾ ਪੰਦਰਾਂ ਕਹੀ ਤੂੰ ਟੋਪੇ ਦਾ ਕਬਾੜ ਢੂਹੀ ਬਣਿਆ ਖੜਾ ਯਾਰ। ਬਾਈ ਯਾਰ ਤੂੰ ਟਿਕ ਓਏ।
ਯਾਰ, ਤੂੰ ਨਫਾ ਦੇ ਯਾਰ, ਮੁੱਕਦੀ ਯਾਰ, ਮੂੰਹ ਮਿੱਠਾ ਕਰਾ ਦੇ ਵੀਰੇ, ਜਿਵੇਂ ਮਰਜ਼ੀ ਲੈ ਜਾ, ਬਸ ਗੱਲ ਮੁੱਕਦੀ ਕਰ ਯਾਰ, ਤੈਨੂੰ ਘਾਟੇ ਨਾਲ ਦਿੰਦਾ, ਠੀਕ ਆ ਨਾ।
ਕਿੰਨੇ ਲਾਦੇ ਅੱਧ ਤੇ?
ਸਾਢੇ ਤੇਰਾਂ ਹਜ਼ਾਰ ਲਿਆ ਨਫਾ ਦੇ ਜਾ ਜੋ ਮਰਜ਼ੀ ਹੈ ਕਿ ਨਹੀਂ ਬਾਈ?
ਸਾਢੇ ਨਾ ਨਾ ਲਾਤਾ ਤੇਰਾਂ ਹਜ਼ਾਰ ਨਾ ਬਾਰਾਂ
ਸਾਰੇ ਬੰਦਿਆਂ ਨੂੰ ਪੁੱਛਣਾ ਸਾਹਮਣੇ ਵੀਡੀਓ।
ਬਾਰਾਂ ਹਜ਼ਾਰ ਸੱਤ ਸੌ।
ਹਜ਼ਾਰ ਦੋ ਸੌ
ਬਾਰਾਂ ਸੱਤ ਸੌ।
ਸਾਢੇ ਬਾਰਾਂ ਪਹਿਲਾਂ ਲਾਇਆ ਸੀ, ਹੁਣ ਬਾਰਾਂ ਹਜ਼ਾਰ ਦੋ ਸੌ ਕਰਤਾ ਤੈਂ।
ਨਾ ਨਾ ਉਹ ਖੜ ਜਾ ਸੱਤ ਸੌ ਸੱਤ ਸੌ ਬਾਰਾਂ ਹਜ਼ਾਰ ਸੱਤ ਸੌ ਲਾਤਾ।
ਹਾਂ, ਤੇਰਾ ਮੰਨ ਕੇ ਚੱਲ ਤੂੰ।
ਹਾਂ ਤੇਰਾਂ ਨੂੰ ਬੱਕ ਦੇ ਫੜ ਯਾਰ,
ਓ ਯਾਰ ਸਾਢੇ ਤੇਰਾਂ ਦੀ ਖਰੀਦੀ ਹੋਈ ਹੈਗੀ, ਮੈਂ ਤਾਂ ਵਾਧੇ ਨਾਲ ਦੇਣੀ ਹੈ, ਗੱਲ ਮੁੱਕਦੀ ਕਰ। ਪੰਦਰਾਂ ਸੌ ਵਾਧਾ ਲਵਾਂ ਯਾਰ, ਪੰਦਰਾਂ ਸੌ ਵਾਧਾ ਲਵਾਂ ਗੱਲ।
ਤੇਰਾਂ ਦੀ ਰੱਖ ਯਾਰ। ਅੱਗ ਕੱਢ ਦੇ ਮੈਂ ਹਲੇ ਬਈ ਤਾਂ ਅੱਜ ਅੱਗ ਕੱਢਣੀ ਅੱਜ।
ਅੱਗ ਦਾ ਕੱਢੀ ਚੱਲ ਫਿਰ ਤੂੰ ਐਂ ਤਾਂ ਫਿਰ ਪੈਸਾ ਨਹੀਂ ਆਉਂਦੇ ਵੀਰੇ, ਤੂੰ ਜੀ ਸ਼ੌਂਕ ਪੂਰਾ ਕਰ ਲੈ ਯਾਰ।
ਹਾਂ ਐ ਕੋ ਉਂਜੀ ਉਂਜੀ ਕਿਵੇਂ
ਸ਼ੌਂਕ ਪੂਰਾ ਕਰਨ ਨੂੰ
ਬਾਈ ਯਾਰ
ਉਂਜੀ
ਬੁਲਟ ਹੈ ਯਾਰ,
ਤੈਨੂੰ ਯਾਰ ਗੱਲ ਸੁਣ
ਉਂਜੀ ਉਂਜੀ ਕਿਵੇਂ
ਸ਼ੌਂਕ ਪੂਰਾ ਕਰਨ ਨੂੰ ਬੁਲਟ ਹੈ।
ਬਾਈ ਜੀ, ਇੱਕ ਗੱਲ
ਨਾ ਨਾ ਹਟ ਜਾ ਉਂਜੀ ਕਿਵੇਂ ਉਂਜੀ
ਅੱਲਾ ਦੇਖ
ਸੁਣ, ਆ ਜਵੀ ਲੈ ਕੇ ਖੜੇ ਨੇ ਬੰਦੇ ਟੈਂਪੂ ਤੇ, ਜਾ ਕੇ ਪੁੱਛ ਲੈ ਜੇ ਇੱਕ ਪੰਜੀ ਦਾ ਵੀ ਝੂਠ ਨਿਕਲ ਜੇ ਬਾਈ।
ਕਿਵੇਂ ਉਂਜੀ ਕਿਵੇਂ ਉਂਜੀ ਕੌਣ ਕਹਿੰਦੇ ਨੇ ਉਂਜੀ?
ਉਹ ਚੱਲ ਜਿੰਨੇ ਦੀ ਲਈ ਆ ਉਹਨੇ ਦੀ ਕਰ ਪਰੇ ਯਾਰ,
ਨਹੀਂ ਗੱਲ ਐ, ਠੀਕ ਆ ਨਾ।
ਆ ਫੜ ਯਾਰ ਕਿਉਂ ਬਾਈ ਕਰ ਦਈਏ
ਜਿੰਨੇ ਦੀ ਲਈ ਆ ਉਹਨੇ ਤਾਂ ਦੇ ਕਰ
ਜੋ ਬਾਈ ਇਹ ਲਈਆਂ ਨੇ ਮੈਨੇ ਖਰੀਦੀਆਂ ਨੇ, ਲੈ ਫੋਨ
ਆ ਫੜ ਯਾਰ ਕਰ ਦਈਏ ਸਾਢੇ ਤੇਰਾਂ ਹਜ਼ਾਰ ਦੀ ਹੋ ਗਈ ਓਏ।
ਚੱਕ ਕਰਦੇ। ਹਾਂ, ਪੱਟ ਸੱਟਿਆ ਬੈਲੀ ਨੇ
ਤੇ ਲਿਖਾਈ ਲਿਖਾਈ ਕੌਣ
ਪਰਾਂ ਰਹਿ ਪਰਾਂ ਲਿਖਾਈ ਲੁਖੀ ਆਪਦੀ
ਹੋ ਗਿਆ ਹੁਣ ਡਾਂਗ।
ਕਰਾਊਗਾ?
ਲਿਖਾਈ ਆਪਦੀ ਆਪਦੀ ਹੈ।
ਆ ਲਿਖਾਈ ਆਪੋ ਆਪਣੀ ਕਰਾ ਲਈ
ਆਪਣਾ ਆਪਣੀ ਜ਼ਮੀਨ।
ਹਾਂ ਠੀਕ ਹੈ।
ਹਾਂ ਆਪਣੀ ਹਾਂਜੀ ਇਹ ਕਰੋ ਨਹੀਂ ਮਾਰਨਾ ਨਾ ਤੈਨੂੰ ਮਾਰਨਾ
ਬਾਈ। ਇੰਨੇ ਦੀ ਲਈ ਸੀ ਵੀਰੇ, ਯਕੀਨ ਮੰਨੀ ਗੱਲ, ਜਾ ਕੇ ਪੁੱਛ ਸਕਦਾ ਬਾਈ ਇੱਕ ਪੰਜੀ ਦਾ।
ਨਾ ਦਾ ਨਾ ਇਹ ਮੇਰੇ ਨਾਲ ਇਦਾਂ ਕਰ ਕੀ ਹੈ।
ਚੱਲ ਐਵੇਂ ਤੂੰ ਮੇਰੇ ਤੋਂ ਦੋ ਬੱਕਰੀਆਂ ਲਈਆਂ ਨੇ, ਚੱਲ ਆਈਆਂ ਇਕੱਠੀਆਂ ਹੋ ਜਾਣਗੀਆਂ।
ਖੜ ਜਾ ਇਹ ਇਕੱਠੇ ਵਗ ਜਾਣਗੀਆਂ ਯਾਰ।
ਤੇਰਾ ਪੰਜ ਸੌ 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 ਆਪਦਾ ਪਾ ਜੂਗਾ ਲਿਖਾਈ ਦਾ ਖਰਚਾ ਕਰਾ ਕੇ ਲਿਖਾਈ ਵੀ।
ਹਾਂ ਚੱਲ ਉਹੀ ਵਿਚਾਰੇ ਉਹ ਕਰਨਾ ਹੈ।
ਕੀ ਗੱਲ ਹੋ ਗਈ?
ਹੋ ਗਿਆ ਹੱਬਾ
ਕਟਵਾਇਆ ਪਰਚੀ ਜਾ ਕੇ ਦਿਨਾ ਮੈਂ ਦਿਨਾ।
ਤਿੰਨ ਹੋ ਗਿਆ, ਤਿੰਨ ਸੌ ਦੇ ਇਹਨੂੰ, ਇਹਨੂੰ ਤਿੰਨ ਸੌ ਦੇ। ਇਹਨੂੰ ਚੱਕੀ ਮੜਿਆ।
ਖੜ ਜਾ।
ਓਏ ਤੇ ਟੱਪ ਜਨਾ ਡੇਗਦੀ, ਟੱਪ ਜਨਾ ਡੇਗਦੀ, ਕੱਢ ਦਿੰਦਾ ਓਏ।
ਉਹ ਨਹੀਂ ਨਹੀਂ ਦੇਦਾ
ਉਹ ਚਲਾ ਕੇ ਨਾ ਮੰਨ ਲਓ।
ਉਹ ਜਾਨ ਹੈਗੀ ਹੈਗੀ, ਛੱਡ ਦੇ ਬਸ ਹੁਣ।
ਆ ਤੁਹਾਨੂੰ ਲਈ ਦੇਖ ਮੈਨੂੰ ਸਾਰਾ ਮੈਨੂੰ
ਉਹ ਇਹਦਾ ਇਹਦਾ ਕਾਰੋਬਾਰ ਇਹਦੇ ਸਿਰ ਤੇ ਹੀ ਚੱਲਦਾ ਹੈ।
ਇਹ ਅਜੇ ਡਰਾਈਵਰ ਨਾਲ ਰਲਿਆ ਹੋਇਆ ਏ, ਐਵੇਂ ਥੋੜਾ ਚੱਕਿਆ ਜਾਂਦਾ ਬੰਦਾ।
ਡਰਾਈਵਰ ਨੇ ਬਾਲ ਪੱਤਾ ਕੋਈ ਕੀਤਾ ਹੋਊਗਾ ਮੇਰਾ ਹੱਲ।
ਲੈ ਵੀ ਦੋ
ਉਹ ਬਸ ਥੋੜਾ ਇਹਨੇ ਘਰੇ ਵੀ ਦੇਖਣਾ ਹੁੰਦਾ ਵਿਚਾਰੇ ਨੇ,
ਤਿੰਨ ਚਾਰ
ਗੱਦੇ 'ਚ ਵੀ ਲੱਦ ਕੇ ਲੈ ਕੇ ਆਏ ਮੂਹਰੇ ਵੀ ਸਿਸਟਮ ਦੇਖਣਾ ਹੈ।
ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਗਿਆਰਾਂ ਬਾਰਾਂ।
ਬਾਰਾਂ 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 ਤੇਰਾਂ ਪੰਜ ਸੌ ਹੋਰ
ਹੂੰ। ਬਈ ਆਪਾਂ ਇਹ ਕੰਮ ਨਹੀਂ ਕਰਨਾ ਹੈਗਾ।
ਦੰਦਾ ਦੰਦਾ ਹੈ।
ਨਾ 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 ਬਈ ਨਾ ਨਾ
ਦਸ ਤਾਂ ਹੀ ਆਈ ਹੋਊਗਾ ਬਈ ਮੇਰਾ।
ਆ ਵੀ ਗਿਣ ਲੈ ਤੂੰ ਆਪਦਾ ਫੜ ਕੇ।
ਪੰਜ ਸੌ ਹੋਰ ਦੇ ਦੇ, ਪੰਜ ਸੌ ਦੇ ਦੇ।
ਗਣੀ ਗਣੀ ਨਾ ਨਾ ਫੌਜੂ ਕੰਮ ਨਹੀਂ ਕਰਨਾ ਹੈਗਾ ਇਹ ਵੀ ਆਪਾਂ ਕਦੇ ਇੱਧਰ ਹਵਾ ਹੈ।
ਆ ਦਸ ਹੋ ਗਿਆ,
ਨਾ ਨਾ ਮੱਲਾ ਰੋਜ਼ੇ ਚੱਲਦੇ ਨੇ ਸਾਡੇ।
ਦਸ ਦਸ ਹੋ ਗਿਆ ਵੀਰੇ।
ਦਸ ਗਿਆਰਾਂ ਬਾਰਾਂ ਤੇਰਾਂ, ਹੁਣ ਤੇਰਾਂ ਹੋਇਆ।
ਚਾਰ।
ਲੈ ਹੁਣ ਹੋਇਆ ਪੂਰੇ,
ਹੁਣ ਮਾਰ ਦੇ ਚਾਚਾ।
ਹੁਣ ਹੋਇਆ ਸਾਢੇ ਤੇਰਾਂ ਹਜ਼ਾਰ ਰੁਪਇਆ।
ਐ ਉਹ ਬੜੀ ਜ਼ੋਰ ਦੀ ਮਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਕਰੀ ਪਾਲਕ ਵੀਰਾਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਜੋ ਤੁਸੀਂ ਸਮਾਂ ਕੱਢ ਕੇ ਸਾਡੀ ਵੀਡੀਓ ਦੇਖਣਾ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਹੂੰ
ਤੁਹਾਡੇ ਅੱਗੇ ਨਿੱਕੀ ਜਿਹੀ ਸਾਡੀ ਅਪੀਲ ਆ ਵੀ ਨੌਜਵਾਨ ਵੀਰ ਜਿਵੇਂ ਮੇਰੀ ਉਮਰ ਦੇ ਆ ਗਏ, ਜਿਨ੍ਹਾਂ ਨੂੰ ਹੁਣ ਨਾ ਤਾਂ ਨੌਕਰੀ ਮਿਲ ਰਹੀ ਆ, ਨਾ ਬਾਹਰ ਦਾ ਉਹਨਾਂ ਦਾ ਕੁਝ ਬਣ ਰਿਹਾ, ਉਹਨਾਂ ਵਾਸਤੇ ਬਹੁਤ ਵਧੀਆ ਪਲੇਟਫਾਰਮ ਹੈਗਾ, ਕਿਉਂਕਿ ਬੱਕਰੀ ਪਾਲਕ ਇੱਕ ਐਦਾਂ ਦਾ ਧੰਦਾ, ਇਹਦਾ ਦੁੱਧ ਵੀ ਆਪਣੇ ਕੰਮ ਆਉਂਦਾ ਜੀ, ਇਹਦਾ ਮੀਟ ਵੀ ਆਪਣੇ ਕੰਮ ਆਉਂਦਾ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਵੀ ਬਰੀਡ ਦੇ ਤੌਰ ਤੇ ਇਹ ਚੀਜ਼ ਬਹੁਤ ਵਧੀਆ ਪ੍ਰਫੁੱਲਤ ਹੋ ਰਹੀ ਆ।
ਜੀ।
ਜਿਵੇਂ ਸਾਡੇ ਨਾਲ ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਆਪਣੇ ਨਵੇਂ ਨੌਜਵਾਨ ਮੁੰਡਿਆਂ ਲਈ, ਜੋ ਕਿ ਇਸ ਫੀਲਡ 'ਚ ਆਊਗਾ ਨੌਜਵਾਨ ਉਹ ਨਸ਼ੇ ਤੋਂ ਬਚੂਗਾ।
ਹੂੰ
ਦੂਜੀ ਗੱਲ, ਇਹ ਆਮਦਨ ਦਾ ਬਹੁਤ ਵਧੀਆ ਸਾਧਨ ਆ। ਤੇ ਕੱਲ੍ਹ ਨੂੰ ਐਤਵਾਰ ਦੀ ਮੰਡੀ ਆ ਜੀ, ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ। ਹਰੇਕ ਤਰ੍ਹਾਂ ਦੀ ਸਹੂਲਤ ਦਿੱਤੀ ਜਾਊਗੀ, ਖਾਣ ਪੀਣ ਦੀ ਸਹੂਲਤ, ਰਹਿਣ ਦੀ ਸਹੂਲਤ। ਜੇ ਕਿਸੇ ਵੀਰ ਨੇ ਪੰਜ ਚਾਰ ਨਗ ਲੈਣੇ ਆ, ਬਹੁਤ ਜਾਇਜ਼ ਰੇਟ ਤੇ ਤੇ ਬਹੁਤ ਚੰਗੇ ਨਗ ਇੱਥੋਂ ਮਿਲਣਗੇ।
ਹੂੰ
ਬਕਾਇਦਾ ਉਹਨਾਂ ਨੂੰ ਟਰਾਂਸਪੋਰਟ ਦੀ ਸਹੂਲਤ ਵੀ ਦਿੱਤੀ ਜਾਵੇਗੀ।
ਜੀ।
ਤੇ ਜੇ ਕੋਈ ਉਹਨਾਂ ਨੂੰ ਹੋਰ ਵੀ ਸਮੱਸਿਆ ਆਉਂਦੀ ਹੈ ਇੱਥੇ, ਤਾਂ ਸਾਨੂੰ ਚੈਨਲ ਤੇ ਕਮੈਂਟ ਰਾਹੀਂ ਦੱਸ ਸਕਦੇ ਆ।
ਹੂੰ
ਦੂਜੀ ਗੱਲ, ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਪਸ਼ੂ ਇੱਥੋਂ ਚਾਹੀਦਾ, ਹਰੇਕ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਊਗੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।